ਸਤਿ ਸ਼੍ਰੀ ਅਕਾਲ ਕਿਸਾਨ ਸਾਥੀਓ, ਸਵਾਗਤ ਹੈ ਤੁਹਾਡਾ Farming info ਤੇ। ਤੇ ਅੱਜ ਆਪਾਂ ਜਿਹੜੀ ਗੱਲ ਕਰ ਰਹੇ ਹਾਂ, ਇਹਨੂੰ false smut ਕਹਿ ਦਿੰਦੇ ਆ ਬਿਮਾਰੀ ਨੂੰ। ਇਹ ਇੱਕ ਫੰਗਸ ਹੀ ਹੈ, ਇਹ ਫੰਗਸ ਹੁੰਦੀ ਆ, ਪਰ ਕਈ ਕਿਸਾਨ ਭਰਾ ਇਹਨੂੰ ਜਿਵੇਂ ਵੱਖ-ਵੱਖ ਨਾਵਾਂ ਨਾਲ ਜਾਣਦੇ ਆ, ਜਿਵੇਂ ਕਈ ਹਲਦੀ ਰੋਗ ਕਹਿ ਦਿੰਦੇ ਆ ਵੀ ਦਾਣਿਆਂ ਨੂੰ ਹਲਦੀ ਰੋਗ ਹੋ ਗਿਆ, ਕਈ ਕਹਿ ਦਿੰਦੇ ਆ ਵੀ ਡੋਡੀ ਪੈ ਗਈ, ਠੀਕ ਆ। ਇਹ ਅਲੱਗ-ਅਲੱਗ ਖੇਤਰ ਵਿੱਚ ਇਹਦੇ ਅਲੱਗ-ਅਲੱਗ ਨਾਂ ਨੇ, ਪਰ ਇਹਨੂੰ ਜਿਹੜਾ ਸਹੀ ਇਹ ਬਿਮਾਰੀ ਨੂੰ ਕਹਿੰਦੇ ਆ false smut. ਤੇ ਇਹਦੇ ਜਿਹੜੇ ਕਾਰਨ ਕੀ ਹੈ, ਕਿਵੇਂ ਫੈਲਦੀ ਆ, ਉਹ ਤੁਹਾਨੂੰ ਅੱਜ ਆਪਾਂ ਸਾਰਾ ਡਿਟੇਲ 'ਚ ਦੱਸਾਂਗੇ। ਇਹ ਜਿਹੜੀ ਬਿਮਾਰੀ ਨਾ ਇੱਕ ਜੀਵਾਣੂ ਹੁੰਦਾ, ਬੀਜਾਣੂ ਹੁੰਦਾ ਚੈਲਮੀਡੋਸਪੋਰਸ ਨਾਂ ਦਾ, ਠੀਕ ਆ, ਉਹਦੇ ਕਰਕੇ ਫੈਲਦੀ ਹੈ। ਉਹ ਹੋ ਸਕਦਾ ਉਹ ਮਿੱਟੀ 'ਚ ਵੀ ਹੋਵੇ, ਉਹ ਹੋ ਸਕਦਾ ਜਿਹੜਾ ਮਤਲਬ ਕਿ ਬੀਜ ਰਾਹੀਂ ਆਇਆ ਹੋਵੇ, ਠੀਕ ਆ, ਉਹ ਹੋ ਸਕਦਾ ਵਰਖਾ ਰਾਹੀਂ ਆਇਆ ਹੋਵੇ, ਹਵਾ ਰਾਹੀਂ ਆਇਆ ਹੋਵੇ ਤੇ ਕੀੜਿਆਂ ਰਾਹੀਂ ਵੀ ਆ ਸਕਦਾ, ਠੀਕ ਆ। ਇਹ ਇਹਦੇ ਜਿਹੜੇ ਮੁੱਖ ਕਾਰਨ ਆ, ਠੀਕ ਆ। ਤੇ ਇਹ ਜਿਹੜਾ ਹੁੰਦਾ ਕਿਹੜੇ ਨੂੰ ਜ਼ਿਆਦਾ ਆ, ਜਿਹੜੀ ਆਪਾਂ ਫਸਲ ਵੱਧ ਪੈਦਾਵਾਰ ਦਿੰਦੀ ਉਹ ਪੂਸਾ ਕਿਸਮ ਹੋ ਗਈ ਜਾਂ PR 2626, ਜਿਹੜੇ ਵੱਧ ਪੈਦਾਵਾਰ ਦਿੰਦੇ ਆ, ਉਹਨਾਂ 'ਚ ਇਹ ਜਿਵੇਂ ਬਾਸਪਤੀ ਪੂਸਾ 17 18 ਬਾਸਪਤੀ ਹੋ ਗਈ, 11 21 ਹੋ ਗਈ, ਉਹਨਾਂ 'ਚ ਇਹ ਜ਼ਿਆਦਾ ਵੇਖਣ ਨੂੰ ਪਾਈ ਜਾਂਦੀ ਹੈ ਇਹ ਬਿਮਾਰੀ। ਤੇ ਜ਼ਿਆਦਾ ਯੂਰੀਆ ਕਰਕੇ ਵੀ ਇਹ ਜਿਹੜੀ ਬਿਮਾਰੀ ਆ ਸਕਦੀ ਹੈ। ਜੇ ਆਪਾਂ ਇਹਦੇ ਲੱਛਣ ਵੀ ਕਿਵੇਂ ਪਤਾ ਲੱਗਦਾ ਵੀ ਇਹ ਬਿਮਾਰੀ ਆ ਚੁੱਕੀ ਹੈ, ਇਹਦੇ ਜਿਹੜੇ ਦਾਣੇ ਇਹ ਨਾ ਮੁੰਜਰ 'ਚ ਜਿਵੇਂ ਕੁਛ ਕੁ ਦਾਣੇ ਆ, ਜਿਵੇਂ ਆਹ ਸਾਹਮਣੇ ਦੇਖ ਰਹੇ ਹੋ ਵੀ ਕੁਛ ਕੁ ਦਾਣਿਆਂ ਨੂੰ ਇਹ ਪ੍ਰਭਾਵਿਤ ਕਰਦੀ ਆ। ਉਹ ਜਿਹੜੇ ਦਾਣੇ ਆ ਉਹ ਜਿਹੜੇ ਬਣ ਜਾਂਦੇ ਆ, ਦਾਣਿਆਂ ਦੀ ਜਗ੍ਹਾ ਜਿਹੜੇ ਪੀਲੇ ਉਹ ਗੋਲੇ ਬਣਦੇ ਆ, ਤੇ ਉਹ ਜਿਹੜੇ ਵੱਡੇ ਹੋ ਕੇ ਮਲਮਲੀ ਜਿਵੇਂ ਪਾਊਡਰ ਟਾਈਪ, ਹਲਦੀ ਦੇ ਪਾਊਡਰ ਟਾਈਪ ਜਿਹੜੇ ਉਹ ਬਣ ਜਾਂਦੇ ਆ। ਤੁਸੀਂ ਦੇਖੋਗੇ ਇਹਨੂੰ ਫੜ ਕੇ ਹਲਦੀ ਜਿਹੀ ਬਣ ਜੂਗੀ। ਤੇ ਇਹ ਜਿਹੜੇ ਗੋਲੇ ਆ ਉਹ ਸਧਾਰਨ ਦਾਣਿਆਂ ਨਾਲੋਂ ਜਿਹੜੇ ਉਹ ਮੋਟੇ ਹੁੰਦੇ ਆ, ਠੀਕ ਆ। ਤੇ ਇਹਦਾ ਜਿਹੜਾ ਜੇ ਗੱਲ ਕਰੀਏ ਵੀ ਕਿਹੜੀ ਕਿਵੇਂ ਇਹਦੇ ਲਈ ਜਿਹੜਾ ਪਸੰਦੀਦਾ ਮੌਸਮ ਆ, ਜਿਵੇਂ ਜ਼ਿਆਦਾ ਨਮੀ, ਜਿਵੇਂ 90% ਨਮੀ ਆ ਜੇ, ਠੀਕ ਆ, ਹਵਾ 'ਚ, ਜਾਂ ਤਾਪਮਾਨ ਜਿਹੜਾ 25 ਤੋਂ 35 ਡਿਗਰੀ, ਇਹਦੇ ਜਿਹੜੇ ਮਨਪਸੰਦ ਦਾ ਮੌਸਮ ਆ ਇਹ, ਉਹਦੇ ਜ਼ਿਆਦਾ ਫੈਲਦੀ ਹੈ। ਵਰਖਾ ਵਾਲਾ ਮੌਸਮ 'ਚ ਇਹ ਜ਼ਿਆਦਾ ਫੈਲਦੀ ਹੈ, ਠੀਕ ਆ। ਤੇ ਇਹ ਜੇ ਆਪਾਂ ਗੱਲ ਕਰੀਏ ਰੋਕਥਾਮ, ਜੇ ਗੱਲ ਕਰੀਏ ਆਪਾਂ ਇਹਦੇ ਰੋਕਥਾਮ ਕਿਵੇਂ ਕਰ ਸਕਦੇ ਹਾਂ, ਸਭ ਤੋਂ ਪਹਿਲਾਂ ਤੁਸੀਂ ਜਿਹੜੀ ਯੂਰੀਆ ਦੀ ਮਾਤਰਾ ਉਹ ਬਹੁਤ ਘੱਟ ਦੇਣੀ ਹੈ, ਠੀਕ ਆ, ਕਿਉਂਕਿ ਇਹ ਜ਼ਿਆਦਾ ਯੂਰੀਆ ਦੀ ਮਾਤਰਾ ਨਾਲ ਵੀ ਇਹ ਜਿਹੜਾ ਇਹ ਬਿਮਾਰੀ ਫੰਗਸ ਆਉਂਦੀ ਹੈ। ਤੇ ਦੂਜਾ ਜਿਹੜਾ ਇਹਦੇ ਲਈ ਜਿਹੜੀ ਸਭ ਤੋਂ ਵਧੀਆ ਸਪਰੇਅ ਹੈਗੀ ਆ ਉਹ ਹੈਗੀ ਆ ਨਟੀਵੋ ਬਾਇਰ ਕੰਪਨੀ ਦੀ। ਤੇ ਉਹ ਕਿਉਂਕਿ ਉਹ ਇੱਕ ਤਾਂ ਜਿਹੜੀ ਇਹਨੂੰ ਪੈਣ ਤੋਂ ਰੋਕਦੀ ਹੈ, ਠੀਕ ਆ, ਜਾਂ ਇਹ ਪੈ ਜੇ ਤਾਂ ਵੀ ਉਹਦਾ ਜਿਹੜਾ ਰਿਜ਼ਲਟ ਉਹਦਾ ਫੁੱਲ ਆ, ਤੇ ਪੈਣ ਤੋਂ ਪਹਿਲਾਂ ਦਾ ਵੀ ਰਿਜ਼ਲਟ ਜਿਹੜਾ ਉਹ ਵਧੀਆ ਇਹਦਾ। ਤੁਸੀਂ ਨਟੀਵੋ ਜਿਹੜੀ ਨਾਂ ਦੀ ਜਿਹੜੀ ਆਹ ਫੰਗੀਸਾਈਡ ਆ ਉਹ ਤੁਸੀਂ ਵਰਤ ਸਕਦੇ ਹੋ। ਧੰਨਵਾਦ।